ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਕਿਸੇ ਨੇ ਬਹੁਤ ਹੀ ਵਧੀਆ ਕਿਹਾ ਕਿ ਜੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣ ਤਾਂ ਮਠਿਆਈ ਸਮਝ ਕੇ ਖਾ ਲਿਓ, ਤੇ ਜੇ ਜ਼ਿੰਦਗੀ ਦੇ ਵਿੱਚ ਦੁੱਖ ਆ ਜਾਵੇ ਤਾਂ ਦਵਾਈ ਸਮਝ ਕੇ ਲੰਘਾ ਲਿਓ। ਐਵੇਂ ਹੀ ਇੱਕ ਨਾ ਕਿਤੇ ਇਮਾਰਤ ਬਣਦੀ ਸੀ, ਕਾਫੀ ਮੰਜ਼ਲੀ ਸਟੋਰੀ ਬਣਦੀ ਸੀ। ਉੱਥੇ ਇੱਕ ਸੁਪਰਵਾਈਜ਼ਰ ਦੇ ਤੌਰ ਤੇ ਇੱਕ ਬੰਦਾ ਕੰਮ ਕਰਦਾ ਸੀ। ਡਿਊਟੀ ਦੇ ਉੱਤੇ ਹੀ ਉਹਨੂੰ ਇੱਕ ਫੋਨ ਆਉਂਦਾ ਉਹਦੇ ਦੋਸਤ ਮਿੱਤਰ ਦਾ ਵੀ ਮੈਂ ਤੈਨੂੰ ਮਿਲਣਾ ਚਾਹੁੰਦਾ। ਸੁਪਰਵਾਈਜ਼ਰ ਨੇ ਸੋਚਿਆ ਕਿ ਵੀ ਮੈਨੂੰ ਛੁੱਟੀ ਤਾਂ ਮਿਲਣੀ ਨਹੀਂ, ਵੀ ਮੈਂ ਕਿਉਂ ਨਾ ਉਹਨੂੰ ਇੱਥੇ ਹੀ ਸੱਦ ਲਾਂ। ਉਹ ਉਹਨੂੰ ਕੰਮ ਵਾਲੀ ਸਾਈਡ ਦੇ ਉੱਤੇ ਹੀ ਸੱਦ ਲੈਂਦਾ। ਉਹਨੂੰ ਚੌਥੀ ਪੰਜਵੀਂ ਸਟੋਰੀ ਦੇ ਉੱਤੇ ਸੱਦ ਕੇ ਉਹ ਇੱਕ ਸਾਈਡ ਤੇ ਲੈ ਜਾਂਦਾ। ਉੱਥੇ ਗੱਲਾਂ ਬਾਤਾਂ ਕਰਦੇ ਆ। ਗੱਲਾਂ ਕਰਦੇ ਕਰਦੇ ਉਹਨਾਂ ਦੀਆਂ ਜਿਹੜੀਆਂ ਗੱਲਾਂ ਨਾ ਉਹ ਅਧਿਆਤਮ ਵੱਲ ਚਲੀਆਂ ਜਾਂਦੀਆਂ, ਮਤਲਬ ਰੱਬ ਵੱਲ ਹੀ ਚਲੀਆਂ ਜਾਂਦੀਆਂ। ਤੇ ਹੌਲੀ ਹੌਲੀ ਉਹ ਬਹਿਸਾਂ ਲੱਗ ਜਾਂਦੇ ਆ ਤੇ ਉਹਨਾਂ ਦੀਆਂ ਗੱਲਾਂ ਇੱਕ ਡਿਬੇਟ ਦਾ ਰੂਪ ਲੈ ਜਾਂਦੀਆਂ। ਜਿਹੜਾ ਉਹ ਸੁਪਰਵਾਈਜ਼ਰ ਦਾ ਦੋਸਤ ਉਹਨੂੰ ਮਿਲਣ ਆਇਆ ਸੀ, ਉਹ ਕਹਿੰਦਾ ਯਾਰ ਵੀ ਲੋਕ ਅੱਜ ਕੱਲ ਦੁੱਖ ਵੇਲੇ ਵੀ ਰੱਬ ਨੂੰ ਯਾਦ ਕਰਦੇ ਨੇ ਤੇ ਸੁੱਖ ਵੇਲੇ ਵੀ ਯਾਦ ਕਰਦੇ ਨੇ। ਸੁਪਰਵਾਈਜ਼ਰ ਕਹਿੰਦਾ ਨਹੀਂ ਯਾਰ, ਅੱਜ ਕੱਲ ਲੋਕ ਸੁੱਖ ਵੇਲੇ ਤਾਂ ਭੁੱਲ ਗਏ ਰੱਬ ਨੂੰ, ਹੁਣ ਤਾਂ ਜਦੋਂ ਵਿਪਤਾ ਪੈਂਦੀ ਆ ਉਦੋਂ ਹੀ ਯਾਦ ਕਰਦੇ ਆ, ਜਦੋਂ ਦੁੱਖ ਪੈਂਦਾ ਉਦੋਂ ਹੀ ਯਾਦ ਕਰਦੇ ਆ। ਦੋਨੇ ਜਾਣੇ ਇਸ ਮੁੱਦੇ ਦੇ ਉੱਤੇ ਕਾਫੀ ਬਹਿਸਦੇ ਆ। ਫਿਰ ਸੁਪਰਵਾਈਜ਼ਰ ਕਹਿੰਦਾ ਤੂੰ 2 ਮਿੰਟ ਵੇਟ ਕਰ ਯਾਰ, ਮੈਂ ਤੈਨੂੰ ਪ੍ਰੈਕਟੀਕਲ ਦਿਖਾਉਣਾ ਕਰਕੇ। ਉਹ ਤਾਹਾਂ ਤੋਂ ਦੇਖਦੇ ਆ ਵੀ ਥੱਲੇ ਨਾ ਇੱਕ ਮਜ਼ਦੂਰ ਕੰਮ ਕਰੀ ਜਾਂਦਾ ਹੁੰਦਾ। ਸੁਪਰਵਾਈਜ਼ਰ ਜੇਬ ਚੋਂ 10 ਦਾ ਨੋਟ ਕੱਢਦਾ ਤੇ ਧਿਆਨ ਨਾਲ ਉਹ ਥੱਲੇ ਸਿੱਟਦਾ ਮਜ਼ਦੂਰ ਵੱਲ ਨੂੰ, ਤੇ ਉਹ ਮਜ਼ਦੂਰ ਦੇ ਨੇੜੇ ਜਾ ਕੇ ਡਿੱਗ ਪੈਂਦਾ। ਕੰਮ ਕਰਦੇ ਮਜ਼ਦੂਰ ਦੀ ਨਿਗਾਹ ਜਦੋਂ 10 ਦੇ ਨੋਟ ਤੇ ਪੈਂਦੀ ਆ, ਉਹ ਹੌਲੀ ਕੁ ਦਿਨੇ ਚੱਕਦਾ, ਚੱਕ ਕੇ ਜੇਬ 'ਚ ਪਾ ਲੈਂਦਾ, ਫੇਰ ਕੰਮ ਕਰਨ ਲੱਗ ਜਾਂਦਾ। ਸੁਪਰਵਾਈਜ਼ਰ ਕਹਿੰਦਾ ਵੇਟ ਕਰ, ਹਜੇ ਹਜੇ ਤੈਨੂੰ ਹੋਰ ਦਿਖਾਉਣਾ। ਫੇਰ ਨਾ ਉਹ 100 ਦਾ ਨੋਟ ਉਸੇ ਤਰੀਕੇ ਦੇ ਨਾਲ ਉੱਥੇ ਹੀ ਸਿੱਟਦਾ। ਮਜ਼ਦੂਰ ਕੰਮ ਕਰਦਾ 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 ਉਹਦੀ ਨਿਗਾਹ ਫਿਰ 100 ਦੇ ਨੋਟ ਤੇ ਪੈਂਦੀ ਆ, ਉਹ ਹੌਲੀ ਕੁ ਦਿਨੇ ਚੱਕ ਕੇ ਜੇਬ 'ਚ ਪਾ ਲੈਂਦਾ ਤੇ ਕੰਮ ਕਰਦਾ ਰਹਿੰਦਾ। ਸੁਪਰਵਾਈਜ਼ਰ ਕਹਿੰਦਾ ਹਜੇ ਵੀ ਵੇਟ ਕਰ। ਉਹ ਆਪਦੀ ਜੇਬ 'ਚੋਂ 500 ਦਾ ਨੋਟ ਕੱਢਦਾ ਤੇ ਸੇਮ ਪਹਿਲੇ ਤਰੀਕੇ ਦੇ ਨਾਲ ਹੀ ਉਵੇਂ ਹੀ ਸਿੱਟ ਦਿੰਦਾ। 2 ਮਿੰਟ ਬਾਅਦ ਮਜ਼ਦੂਰ ਦੀ ਨਿਗਾਹ 500 ਦੇ ਨੋਟ ਤੇ ਪੈਂਦੀ ਆ। ਮਜ਼ਦੂਰ ਕਹਿੰਦਾ ਵਾਹ, ਅੱਜ ਤਾਂ ਲਾਟਰੀ ਲੱਗ ਗਈ। ਭਾਵੇਂ ਕਹਿ ਕੇ ਤੇ ਚੱਕਦਾ, ਚੱਕ ਕੇ ਜੇਬ 'ਚ ਪਾ ਲੈਂਦਾ ਤੇ ਆਸਾ ਪਾਸਾ ਜਿਹਾ ਦੇਖ ਕੇ ਗੇੜਾ ਕੱਢ ਕੇ 10-15 ਮਿੰਟ ਆਸੇ ਪਾਸੇ ਫੇਰ ਆ ਕੇ ਕੰਮ ਲੱਗ ਜਾਂਦਾ ਵੀ ਕੋਈ ਦੇਖ ਨਾ ਲਵੇ ਮੈਨੂੰ। ਉਹਨੂੰ ਹੁੰਦਾ ਵੀ ਸ਼ਾਇਦ ਹੋਰ ਵੀ ਲੱਭਣਗੇ। ਇਸ ਵਾਰੀ ਨਾ ਇੱਕ ਉਹ ਛੋਟਾ ਜਿਹਾ ਪੱਥਰ ਲੈਂਦਾ, ਉਵੇਂ ਹੀ ਤਰੀਕੇ ਨਾਲ ਪੱਥਰ ਸਿੱਟ ਦਿੰਦਾ। ਜਦੋਂ ਪੱਥਰ ਜਾ ਕੇ ਥੱਲੇ ਡਿੱਗਦਾ ਤਾਂ ਮਜ਼ਦੂਰ ਇੱਕਦਮ ਤਾਹਾਂ ਨੂੰ ਦੇਖਦਾ, ਕਹਿੰਦਾ ਓਏ ਕੌਣ ਆ, ਕਿਹਨੇ ਮਾਰਿਆ ਪੱਥਰ? ਜਦੋਂ ਤਾਹਾਂ ਦੇਖਦਾ ਤਾਂ ਉੱਥੇ ਸੁਪਰਵਾਈਜ਼ਰ ਖੜਾ ਹੁੰਦਾ। ਚਲੋ ਉਹਨਾਂ ਦੀ ਆਪਸ ਵਿੱਚ ਗੱਲਬਾਤ ਹੁੰਦੀ ਆ, ਮਜ਼ਦੂਰ ਫੇਰ ਕੰਮ ਕਰਨ ਲੱਗ ਜਾਂਦਾ। ਫਿਰ ਸੁਪਰਵਾਈਜ਼ਰ ਆਪਦੇ ਦੋਸਤ ਨੂੰ ਕਹਿੰਦਾ ਕਿਉਂ ਦੇਖਿਆ, ਇਹਨੂੰ ਕਿੰਨੀ ਵਾਰੀ ਪੈਸੇ ਸਿੱਟੇ, ਇਹਨੂੰ ਖੁਸ਼ੀ ਮਿਲੀ, ਇਹਨੇ ਕਿਹਾ ਤਾਹਾਂ ਦੇਖਿਆ, ਹੁਣ ਇੱਕ ਇਹਦੇ ਤੇ ਪੱਥਰ ਵੱਜਿਆ ਤੇ ਉਹਦੀ ਝਾਕਿਆ ਨਾ ਤਾਹਾਂ ਨੂੰ। ਐਵੇਂ ਇਨਸਾਨ ਆ, ਰੋਜ਼ਾਨਾ ਰੱਬ ਉਹਨੂੰ ਕਿੰਨੀਆਂ ਖੁਸ਼ੀਆਂ ਦਿੰਦਾ ਨਿੱਕੀਆਂ ਨਿੱਕੀਆਂ, ਚਾਹੇ ਰੋਟੀ ਨੂੰ ਲੈ ਕੇ ਲਾ ਲਓ, ਆਪਦੇ ਸਾਹਾਂ ਨੂੰ ਲੈ ਕੇ ਲਾ ਲਓ, ਪਰ ਉਹ ਕਦੇ ਸ਼ੁਕਰਾਨਾ ਨਹੀਂ ਕਰਦਾ, ਕਦੇ ਉਹ ਧੰਨਵਾਦ ਨਹੀਂ ਕਰਦਾ। ਤੇ ਜਦੋਂ ਕਿਤੇ ਮਾੜੇ ਮੋਟਾ ਦੁੱਖ ਆ ਜਾਵੇ, ਕੋਈ ਬਿਮਾਰੀ ਠਮਾਰੀ ਆ ਜਾਵੇ, ਤਾਂ ਉਦੋਂ ਹੀ ਹਾਏ ਰੱਬਾ ਤੂੰ ਐਂ ਕਰਤਾ, ਹਾਏ ਰੱਬਾ ਐਂ ਕਰ ਦੇ, ਜੇ ਕਰ ਦੇ, ਉਹ ਕਰ ਦੇ, ਮੈਨੂੰ ਠੀਕ ਕਰ ਦੇ। ਉੱਪਰ ਵਾਲਾ ਤਾਂ ਆਪਾਂ ਨੂੰ ਰੋਜ਼-ਰੋਜ਼ ਛੋਟੀਆਂ-ਛੋਟੀਆਂ ਖੁਸ਼ੀਆਂ, ਛੋਟੇ-ਛੋਟੇ ਤੋਹਫੇ ਆਪਾਂ ਨੂੰ ਦਿੰਦਾ ਰਹਿੰਦਾ, ਪਰ ਆਪਾਂ ਉਹਦਾ ਧੰਨਵਾਦ ਕਰਨਾ ਹੀ ਭੁੱਲ ਜਾਂਦੇ ਆ। ਤੇ ਜਿੱਦਣ ਉਹ ਮਾੜਾ ਜਿਹਾ ਪੱਥਰ, ਮਤਲਬ ਮਾੜਾ ਜਿਹਾ ਕੋਈ ਦੁੱਖ ਆਪਾਂ ਨੂੰ ਦਿੰਦਾ, ਫਿਰ ਆਪਾਂ ਨੂੰ ਉਹ ਯਾਦ ਆਉਂਦਾ।
ਫਿਰ ਆਪਾਂ ਉਹਦੇ ਵੱਲ ਨੂੰ ਭੱਜਦੇ ਹਾਂ। ਇਹ ਜਿਹੜੀ ਕਹਾਣੀ ਆ ਨਾ, ਇਹ ਸਿਰਫ ਇੰਨਾ ਹੀ ਸਮਝਾਉਂਦੀ ਆ ਵੀ ਸੁੱਖ ਦੇ ਵਿੱਚ ਵੀ ਜੇ ਆਪਾਂ ਉਸ ਪ੍ਰਮਾਤਮਾ ਨੂੰ ਯਾਦ ਕਰਾਂਗੇ, ਉਹਦਾ ਸ਼ੁਕਰਾਨਾ ਕਰਾਂਗੇ, ਤਾਂ ਹੋ ਸਕਦਾ ਉਹ ਆਪਣੇ ਤੇ ਦੁੱਖ ਆਉਣ ਹੀ ਨਾ ਦੇਵੇ, ਤੇ ਜੇ ਆ ਵੀ ਗਿਆ ਤਾਂ ਦੁੱਖ 'ਚ ਵੀ ਆਪਣੇ ਨਾਲ ਖੜੂਗਾ, ਦੁੱਖ 'ਚ ਵੀ ਆਪਣਾ ਬਾਲ ਵਿੰਗਾ ਨਹੀਂ ਹੋਣ ਦਿੰਦਾ। ਰੱਬ ਤਾਂ ਆਪਣੇ ਨਾਲ ਹਰ ਵਕਤ ਹੀ ਕੰਟੈਕਟ ਕਰਨ ਦਾ ਰਹਿੰਦਾ, ਹਰ ਸਮੇਂ ਹੀ ਉਹ ਆਪਣੇ ਨਾਲ ਗੱਲਬਾਤ 'ਚ ਰਹਿੰਦਾ, ਪਰ ਆਪਾਂ ਹੀ ਖੁਸ਼ੀ ਦੇ ਵਿੱਚ ਭੁੱਲ ਜਾਂਦੇ ਆ ਉਹਨੂੰ। ਚਲੋ ਜੀ, ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰ ਦੇਣਾ, ਲਾਈਕ ਕਰ ਦੇਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤ ਗੱਲ ਮੂੰਹ ਚੋਂ ਨਿਕਲ ਜਾਵੇ ਤਾਂ ਮਾਫੀ ਚਾਹੁੰਦਾ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਆਪਾਂ ਅੱਗੇ ਕਿਸੇ ਨਵੀਂ ਵੀਡੀਓ 'ਚ, ਨਵੀਂ ਕਹਾਣੀ ਨਾਲ, ਨਵੇਂ ਟੌਪਿਕ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।